ਇਧਰਲੇ ਪਾਸੇ ਛੱਪੜ। ਸਵੇਰੇ ਸਵੇਰੇ ਚੱਲੇ ਆ ਜੀ ਕੁਝ ਖਾਣ, ਭੁੱਖ ਲੱਗੀ ਹੋਈ ਹੈ, ਦਸ ਵੱਜ ਗਏ ਸਵੇਰ ਦੇ ਤੇ ਲੰਗਰ ਪ੍ਰਸ਼ਾਦਾ ਹਲੇ ਤਿਆਰ ਹੋਇਆ ਨਹੀਂ ਸੀਗਾ ਤੇ ਫਿਰ ਮੈਂ ਕਿਹਾ ਕੁਝ ਖਾਇਆ ਜੀ ਬਾਹਰੋਂ। ਖਾ ਪੀ ਲਏ ਜੀ ਆਲੂ ਦੇ ਪਰੌਂਠੇ ਸਵੇਰੇ ਸਵੇਰੇ ਤੇ ਬਾਹਲਾ ਜੀ ਕਰੀ ਜਾਂਦਾ ਸੀਗਾ ਕੋਈ ਪੰਜਾਬੀ ਢਾਬਾ, ਕੋਈ ਪੰਜਾਬੀ ਢਾਬਾ। ਤੇ ਏਰੀਆ ਹੈਗਾ ਇਹ ਡਾਂਕੁਨੀ, ਤੇ ਫਿਰ ਡਾਂਕੁਨੀ ਦੇ ਵਿੱਚ ਇੱਕ ਪੰਜਾਬੀ ਢਾਬਾ ਸੀਗਾ, ਇੱਥੋਂ ਹੀ ਮੈਂ ਜਾ ਕੇ ਖਾਇਆ ਆਇਆ ਜੀ। ਸਾਹਮਣੇ ਗੁਰੂ ਘਰ ਡਾਨਕੁਨੀ ਦੇ ਵਿੱਚ ਤੇ ਇਧਰਲੇ ਪਾਸੇ ਗੱਡੀ ਲੈ ਕੇ ਬਾਈ ਜੀ ਆਏ ਸੀਗੇ ਜਿਹੜੇ ਸਾਡੇ ਵਲੌਗਸ ਵਗੈਰਾ ਦੇਖਦੇ ਨੇ, ਤੇ ਇਹਨਾਂ ਨਾਲ ਹੁਣ ਚੱਲੇ ਆ ਜੀ ਅੱਜ ਸਾਇੰਸ ਸਿਟੀ। ਬੈਠੇ ਹੋਏ ਆ ਜੀ ਆਪਾਂ ਗੱਡੀ ਦੇ ਵਿੱਚ ਤੇ ਅੱਜ ਜਾ ਰਹੇ ਹਾਂ ਜੀ ਸਾਇੰਸ ਸਿਟੀ। ਤੇ ਸਾਇੰਸ ਸਿਟੀ ਦੇਖਦੇ ਹਾਂ ਸਾਨੂੰ ਕੀ ਦੇਖਣ ਨੂੰ ਮਿਲਦਾ ਹੈ, ਕਿਹੜੇ ਅਜੂਬੇ ਨੇ ਵਿਗਿਆਨ ਦੇ, ਸਾਰੇ ਦੇ ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਫਿਰ ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ। ਸ਼ਹਿਰ ਜੀ ਕਲਕੱਤਾ ਤੇ ਏਰੀਆ ਇਹ ਪਤਾ ਨਹੀਂ ਏਰੀਆ ਕਿਹੜਾ ਵਾ ਜੀ ਇਹ?
दोराहे पर दाएं बने रहें।
ਇਹ ਡਾਨਕੁਨੀ ਏਰੀਏ 'ਚ ਹੀ ਆ ਹਲੇ, ਤੇ ਜਿਹੜਾ ਹਾਈਵੇ ਹੈ ਜੀ ਆਪਣਾ ਖੜਗਪੁਰ ਹਾਈਵੇ ਹੈ। ਤੇ ਗੱਡੀ ਦੇ ਵਿੱਚੋਂ ਅੱਜ ਦੀ ਵੀਡੀਓ ਅਸੀਂ ਸਟਾਰਟ ਕਰ ਰਹੇ ਹਾਂ, ਸਿੱਧਾ ਜਾ ਰਹੇ ਹਾਂ ਜੀ ਸਾਇੰਸ ਸਿਟੀ। ਸਾਇੰਸ ਸਿਟੀ ਭਾਜੀ ਆਪਣੀ ਕਿਹੜੇ ਏਰੀਏ 'ਚ ਪੈ ਜਾਂਦੀ ਹੈ? ਇਹ ਰੂਬੀ ਹਸਪੀਟਲ ਹੈ ਜੀ ਕੋਈ ਕਲਕੱਤੇ ਦਾ, ਉਹਦੇ ਕੋਲ ਪੈ ਜਾਂਦੀ ਹੈ। ਤੇ ਅਸੀਂ ਜਿਹੜਾ ਕੰਟੈਂਟ ਬਣਾ ਰਹੇ ਹਾਂ, ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਆਂਢ ਗੁਆਂਢ ਸਾਂਝ ਤੇ ਆਪਣੇ ਸਾਰੇ ਦੋਸਤ ਭਰਾਵਾਂ ਦੇ ਵਿੱਚ। ਤੇ ਇਦਾਂ ਹੀ ਜਿਹੜਾ ਹੈਗਾ ਆਪਣੇ ਆਪ ਨੂੰ ਸਪੋਰਟ ਕਰਦੇ ਰਹੋ ਤੇ ਇਦਾਂ ਹੀ ਜਿਹੜਾ ਹੈਗਾ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ ਸਾਡੀ ਵੀਡੀਓ ਨੂੰ। ਲੋ ਜੀ, ਆ ਗਏ ਜੀ ਅਸੀਂ ਸਾਇੰਸ ਸਿਟੀ। ਜਿਹੜਾ ਗੁੰਬਦ ਜਿਹਾ ਬਣਿਆ ਹੋਇਆ ਦੇਖ ਸਕਦੇ ਹੋ ਫੁੱਟਬਾਲ ਵਰਗਾ, ਇਹ ਹੈ ਜੀ ਸਾਇੰਸ ਸਿਟੀ। ਆਡੀਟੋਰੀਅਮ ਹੈ ਬੇਸਿਕਲੀ ਇਹਦਾ ਨਾਮ। ਆਡੀਟੋਰੀਅਮ ਦਾ ਮਤਲਬ ਹੋ ਗਿਆ ਹਾਲ। ਇਹਦੇ ਦੇਖਦੇ ਆ ਕੀ ਹਿਸਾਬ ਕਿਤਾਬ ਹੈਗਾ। ਪਾਰਕਿੰਗ ਅੰਦਰ ਹੋ ਗਈ ਹੈ ਤੇ ਪਾਰਕਿੰਗ ਦੇ ਚਾਰਜਿਸ ਲੱਗੇ ਆ ਆਲਮੋਸਟ ਆਪਣੇ ਕਿੰਨੇ ਭਾਜੀ? ਪਾਰਕਿੰਗ ਦੇ ਚਾਰਜ ਕਿੰਨੇ ਲੱਗਦੇ ਆ ਜੀ? ਸੌ ਸੌ ਰੁਪਿਆ ਪਾਰਕਿੰਗ ਦੇ ਚਾਰਜਿਸ ਹੈ। ਜੇਕਰ ਕੋਈ ਕਲਕੱਤੇ ਵਾਲਾ ਆਉਂਦਾ ਹੈਗਾ ਤਾਂ ਉਹ ਆਈਡੀਆ ਨਾਲ ਮੰਨ ਕੇ ਚੱਲੇ ਸੌ ਰੁਪਏ ਦਾ ਚਾਰਜਿਸ ਹੈ। ਤੇ ਇੱਧਰ ਹੈਗਾ ਵੇ ਟੂ ਟਿਕਟ ਕਾਊਂਟਰ। ਅੰਦਰ ਦੀ ਕਿੰਨੀ ਟਿਕਟ ਹੁੰਦੀ ਹੈ ਉਹ ਵੀ ਤੁਹਾਨੂੰ ਜਿਹੜਾ ਹੈਗਾ ਆਪਾਂ ਦੱਸਦੇ ਹਾਂ, ਤੇ ਅੰਦਰ ਕੀ ਕੀ ਹੈਗਾ ਘੁਮਾਉਣ ਵਾਲਾ, ਕੀ ਦੇਖਣ ਵਾਲਾ ਤੇ ਕੀ ਆਪਣਾ ਵਿਗਿਆਨ ਜਿਹੜਾ ਪ੍ਰਸਤੁਤ ਕਰਦਾ, ਉਹ ਸਾਰਾ ਕੁਝ ਸਾਡੇ ਸਾਹਮਣੇ ਅੱਜ ਅਸੀਂ ਪ੍ਰਸਤੁਤ ਕਰਾਂਗੇ। ਬਣੇ ਰਹੋ ਵਲੋਗ ਦੇ ਨਾਲ।
Science city ਦੇ ਅੰਦਰ ਇਧਰ ਨਾਰੀਅਲ ਵੀ ਲੱਗੇ ਹੋਏ ਨੇ, ਟਿਕਟ ਕਾਊਂਟਰ। ਬਾਕੀ ਮੇਰੇ 'ਚ ਇੱਕ ਸਭ ਤੋਂ ਵੱਡੀ ਕਮੀ ਇਹ ਹੈ ਜੀ ਕਿ ਜਦੋਂ ਅਸੀਂ ਗੱਡੀ ਵਗੈਰਾ 'ਚ ਬਹਿੰਦੇ ਹਾਂ ਤੇ ਉਦੋਂ ਆਪਾਂ ਕੁਛ ਛੋਟ ਵਗੈਰਾ ਨਹੀਂ ਲੈ ਪਾਉਂਦੇ, ਸੌਣਾ ਪੈ ਜਾਂਦਾ ਜੀ ਆਪਾਂ ਨੂੰ। ਪ੍ਰੋਬਲਮ ਹੈ ਜੀ, ਗੱਡੀ ਸਫੋਕੇਟ ਹੋ ਜਾਂਦੇ ਆਪਾਂ। ਕੋਈ ਵੀ ਗੱਡੀ ਹੋਵੇ ਜੀ, ਭਾਵੇਂ ਉਹ ਨੋਰਮਲ ਕਿਹੜੇ ਵੀ ਰਸਤੇ ਚੱਲ ਰਹੀ ਹੋਵੇ, ਭਾਵੇਂ ਕੋਈ ਪੁੱਲ ਵਾਲੇ ਕਿਤੇ ਵੀ ਚੱਲ ਰਹੀ ਹੋਵੇ ਸ਼ਹਿਰ ਦੇ ਵਿੱਚ, ਤੇ ਉਹ ਸਫੋਕੇਸ਼ਨ ਜੀ ਹੋ ਜਾਂਦੀ ਹੈ। ਕਦੀ ਗੱਡੀ 'ਚ ਬੈਠੇ ਨਹੀਂ ਜੀ, ਸ਼ੁਰੂ ਤੋਂ ਬਹੁਤ ਘੱਟ ਹੀ ਬੈਠੇ ਹੋਏ ਆ, ਤੇ ਉਹ ਤਾਂ ਕਰਕੇ ਜੀ ਆਪਾਂ ਉਸ ਹਿਸਾਬ ਦੇ ਬਣੇ ਨੇ। ਫਿਰ ਮੈਂ ਤਾਂ ਜਦੋਂ ਗੱਡੀ ਗੱਡੀ 'ਚ ਬਹਿਣਾ ਤੇ ਫਿਰ ਮੈਂ ਸੋ ਹੀ ਜਾਂਦਾ ਜੀ, ਮਾੜਾ ਜਿਹਾ ਅੱਖਾਂ ਉੱਖਾਂ ਬੰਦ ਕਰ ਲੈਂਦੇ ਹਾਂ ਤਾਂ ਜੋ ਬਚੇ ਰਹੀਏ ਜੀ ਉਲਟੀ ਤੋਂ। ਰੁਪਈਏ ਸੱਤਰ ਐਂਟਰੀ ਟਿਕਟ ਓਨਲੀ ਸੱਤਰ ਰੁਪਏ ਪਰ ਹੈਡ। ਦੋ ਟਿਕਟਾਂ ਲੈਂਦੇ ਆ, ਤਿੰਨ ਨਾਲ ਆ ਵੀ ਭਾਜੀ ਨੇ। ਸੈਲਫ ਸਰਵਿਸ ਟਿਕਟ ਕਿਓਸਕ ਆ ਰਹੀ ਜੀ ਟਿਕਟ। ਤੇ ਆ ਕੁਝ ਪ੍ਰੀਮੀਅਮ ਫੈਸਿਲਿਟੀਜ਼ ਵੀ ਹੈਗੀਆਂ, ਜਿੱਦਾਂ ਰੋਪਵੇ ਪਚੱਤਰ, ਥ੍ਰੀ ਡੀ ਥੀਏਟਰ ਚਾਰ ਸੌ ਚਾਲੀ, ਟਾਈਮ ਮਸ਼ੀਨ ਰੁਪਈਏ ਪੰਜਾਹ। ਇਦਾਂ ਸਾਰਿਆਂ ਦੇ ਰੇਟ ਆ ਲਿਖੇ ਹੋਏ ਨੇ। ਆਹ ਟਿਕਟ ਸੱਤਰ ਰੁਪਏ ਚਾਰਜਿਸ ਨੇ। ਸਾਰਾ ਕੁਝ ਸਾਇੰਸ ਨਾਲ ਹੀ ਚੱਲਦਾ ਇੱਥੇ। ਆ ਜਾ, ਆ ਜਾ ਬਈ, ਆ ਜਾ। Science city, musical fountain, butterfly nursery, space odyssey, Dynamotion hall, science exploration hall, maritime centre, road train, may I help you? Okay ਜੀ, thank you. ਪਾਣੀ ਉਹਦੇ ਤੇ ਪੈ ਰਿਹਾ ਜੀ, ਜਿਹੜਾ ਇਦਾਂ ਦਾ ਤੁਸੀਂ ਦੇਖ ਰਹੇ ਹੋ ਨਾ ਜੀ ਘੁੰਮਣ ਵਾਲਾ, ਉਹਦੇ ਤੇ ਵਧੀਆ ਵਿੰਗਸ ਬਾਹਰ ਆਏ ਹੋਣੇ। ਉਹਦੇ ਤੇ ਜਦੋਂ ਪਾਣੀ ਪੈਂਦਾ ਪਿਆ ਤੇ ਇਹ ਪਾਣੀ ਦਾ ਪ੍ਰੈਸ਼ਰ ਉਹਨੂੰ ਘੁਮਾ ਰਿਹਾ, ਜਿਹਦੇ ਨਾਲ ਇਹ ਸਾਰਾ ਦਾ ਸਾਰਾ ਉੱਪਰ ਤੱਕ ਜਿਹੜਾ ਇਦਾਂ ਰੋਟੇਟਿੰਗ ਵਾਲਾ ਬਣਿਆ ਹੋਇਆ ਉਹ ਘੁੰਮ ਰਿਹਾ ਜੀ। ਇਦਾਂ ਹੀ ਸਾਰੇ ਪਾਸੇ ਇਦਾਂ ਹੀ ਪਾਣੀ ਪੈਂਦਾ ਜੀ। ਉਹ ਦੇਖੋ ਜੀ, ਆ ਇਹਦੇ ਤੇ ਵੀ ਐਂ ਹੀ ਪੈ ਰਿਹਾ। ਆ ਦੇਖੋ, ਸਾਹਮਣੇ ਤੇ ਪਾਣੀ ਸੁੱਟਦਾ ਪਿਆ ਤੇ ਇਹ ਘੁੰਮੀ ਜਾਂਦੀ ਹੈ ਜੀ। ਇਹ ਕੌਣ ਬਣਦੇ ਪਏ ਨੇ? ਰਵਿੰਦਰਨਾਥ ਟੈਗੋਰ ਮੇਰੇ ਹਿਸਾਬ ਨਾਲ। ਇਹ ਆ ਰਵਿੰਦਰਨਾਥ ਟੈਗੋਰ ਹੀ ਨੇ ਜੀ ਇਹ। ਅਗਰ ਆਪਾਂ ਇਧਰੋਂ ਦੀ ਦੇਖੀਏ, ਇਧਰੋਂ ਦੀ ਤਾਂ ਕੁਝ ਹੋਰ ਹੀ ਹੈ ਜੀ। ਇੱਧਰ ਦਰਸ਼ਨ ਰੰਗਨਾਥਨ, ਰਸਾਇਣਿਕ, ਆਰਗੈਨਿਕ ਕੈਮਿਸਟ, ਬਹੁਤ ਵੱਡੇ ਵੱਡੇ ਬੰਦਿਆਂ ਦੀਆਂ ਫੋਟੋਆਂ। May I help you? ਰਹਿਣ ਦਿਓ ਜੀ। ਸਾਰਿਆਂ ਦੀ ਇੱਥੇ ਮੂਰਤੀਆਂ ਲੱਗੀਆਂ ਹੋਈਆਂ ਤੇ ਐਨਕਾਂ ਅਸਲੀ ਲਗਵਾਤੀਆਂ ਇਹਨਾਂ ਨੂੰ। ਆਸੀਨਾ ਚੈਟਰਜੀ। ਇਹ ਉਹ ਸਾਰਿਆਂ ਸਾਇੰਟਿਸਟਾਂ ਦੀਆਂ, ਫਿਜ਼ੀਸ਼ੀਅਨ, ਐਂਥਰੋਪੋਲੋਜਿਸਟ, ਬੋਟਨਿਸਟ, ਕੈਮਿਸਟ, ਸਾਰਿਆਂ ਦੀਆਂ ਨੇ ਫੋਟੋਆਂ ਜੀਆਂ, ਜਿਹੜੇ ਇੱਕ ਟਾਈਮ ਤੇ ਸਾਇੰਟਿਸਟ ਜੇ ਰਹਿ ਚੁੱਕੇ ਨੇ, ਵਿਗਿਆਨਿਕ ਰਹਿ ਚੁੱਕੇ ਨੇ ਤੇ ਹੁਣ ਜਿਹੜੇ ਹੈਗੇ ਆ ਉਹ ਖਤਮ ਹੋ ਚੁੱਕੇ ਹੋਏ ਨੇ, ਮਤਲਬ ਪੂਰੇ ਹੋ ਚੁੱਕੇ ਨੇ। ਬਹੁਤ ਹੀ ਦੁੱਖ ਦੀ ਗੱਲ ਜੀ। ਚਲੋ ਜੀ, ਹੁਣ ਸਾਇੰਸ ਐਕਸਪਲੋਰੇਸ਼ਨ ਸੈਂਟਰ ਵੱਲ ਚੱਲਦੇ ਹਾਂ। ਵਿਗਿਆਨ ਅਨਵੇਸ਼ਣ, ਸਪੇਸ ਓਡੀਸੀ ਤੇ ਰੋਪਵੇ ਸੱਜੇ ਪਾਸੇ, ਸਿੱਧੇ ਪਾਸੇ ਤੇ ਮਿਸਾਈਲ ਵੀ ਸਿੱਧੇ ਪਾਸੇ ਜੀ। ਬੇਸਿਕਲੀ ਸਾਇੰਸ ਸਿਟੀ ਜਿਹੜਾ ਹੈਗਾ ਇਹ ਬੱਚਿਆਂ ਲਈ ਬਣਾਇਆ ਜਾਂਦਾ ਹੈਗਾ ਵਾ, ਤਾਂ ਜੋ ਉਹਨਾਂ ਨੂੰ ਇੱਕ ਥਿਓਰੈਟੀਕਲ ਨੌਲੇਜ ਤੋਂ ਹਟਾ ਕੇ ਪ੍ਰੈਕਟੀਕਲ ਨੌਲੇਜ ਦਿਖਾਈ ਜਾ ਸਕੇ ਕਿ ਪ੍ਰੈਕਟੀਕਲ ਪ੍ਰੈਕਟੀਕੈਲਿਟੀ ਦੇ ਵਿੱਚ ਸਾਇੰਸ ਕਿੱਦਾਂ ਕੰਮ ਕਰਦੀ ਹੈ, ਸਾਇੰਸ ਜਿਹੜੀ ਹੈਗੀ ਹੈ ਕਿੱਦਾਂ ਵਰਕ ਕਰਦੀ ਹੈ। ਤੇ ਅੱਜ ਤੁਸੀਂ ਸਾਰਾ ਸਕਰੀਨ ਦੇ ਉੱਤੇ ਦੇਖੋਗੇ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਬਹਿ ਜਾਓ ਤੇ ਨਾਲ ਚਾਹ ਦਾ ਕੱਪ ਤੇ ਨਾਲ ਕੋਈ ਖਾਣ ਪੀਣ ਦਾ ਸਮਾਨ ਹੈਗਾ ਉਹ ਵੀ ਚੱਕ ਲਓ, ਤਾਂ ਜੋ ਤੁਸੀਂ ਸਾਰਾ ਕੁਝ ਦੇਖ ਸਕੋ ਜੀ ਆਪਣੀ ਸਕਰੀਨ ਦੇ ਉੱਤੇ। ਕੀ ਫਾਇਦਾ ਜੀ, ਤਾਲੇ ਹੀ ਲਾ ਰੱਖੇ ਹੋਏ ਨੇ।
ਤਾਲੇ ਲੱਗੇ ਹੋਏ ਨੇ ਜੀ, ਕੀ ਫਾਇਦਾ ਫਿਰ ਦੇਖਣ ਦਾ ਜੀ? ਰੁਪਈਏ ਪੰਜਾਹ ਕਾਹਦੇ ਲੈ ਲਿਓ, ਇਹਦੇ ਆਲੇ ਦੁਆਲੇ ਘੁਮਾਈ ਜਾਂਦੇ ਆ ਬਸ। ਲਓ ਜੀ, ਦੇਖੋ ਜੀ, ਨਿੱਕੇ ਨਿੱਕੇ ਰੈਬਿਟਸ, ਇਹਨਾਂ ਨੂੰ ਅਸੀਂ ਖਰਗੋਸ਼ ਵੀ ਕਹਿ ਦਿੰਦੇ ਆ। ਇਹ ਹੈ ਜੀ ਕਬੂਤਰ ਜਿਹੜੇ ਸਾਡੇ ਫੇਵਰੇਟ ਨੇ, ਬੱਗੇ, ਲੱਖੇ, ਚੀਨੇ, ਕਾਲ ਸਿਰੇ, ਐਦਾਂ ਹੀ ਪਾਕਿਸਤਾਨੀ ਜਹਾਰ, ਸਾਰੇ ਕਬੂਤਰ ਹੁੰਦੇ ਨੇ। ਉਹ ਸਾਹਮਣੇ ਦੇਖੋ ਜੀ, ਚਿੱਟਾ ਚਿੱਟਾ ਕਿੱਡਾ ਸੋਹਣਾ ਲੱਗਦਾ ਜੀ। ਆਏ ਹਾਏ ਹਾਏ, ਕਬੂਤਰਬਾਜੀ ਦਾ ਸ਼ੌਕੀਨ। ਕਬੂਤਰਾਂ ਦੇ ਨਾਮ ਤਾਂ ਸਾਨੂੰ ਪਤਾ ਨਹੀਂ ਥੋੜ੍ਹੇ ਬਹੁਤੇ। ਇਹ ਆ ਜਾ ਨੀ ਆ ਜਾ ਨੀ ਆ ਜਾ, ਤੈਨੂੰ ਅੱਖੀਆਂ ਉਡੀਕਦੀਆਂ, ਬਲਰ ਤੋਂ ਹਟ ਜਾ। ਲੈ ਜੀ ਲੈ, ਆ ਗਈ ਸਕਰੀਨ ਤੇ, ਆ ਗਈ ਸਕਰੀਨ ਤੇ, ਫਿਰ ਨਹੀਂ ਆਈ ਹਲੇ ਵੀ। ਇਹ ਆ ਜਾ ਆ ਜਾ ਆ ਜਾ ਨੀ ਆ ਜਾ, ਤੈਨੂੰ ਅੱਖੀਆਂ ਉਡੀਕਦੀਆਂ, ਆ ਸੋਹਣਿਆ ਵੇ ਤੈਨੂੰ ਅੱਖੀਆਂ। ਨਹੀਂ ਆ ਰਹੀ ਜੀ, ਸੋਹਣੀ ਬੱਗੀ ਕਬੂਤਰੀ ਨਹੀਂ ਆ ਰਹੀ, ਇਹ ਹੁਣ ਆਊਗੀ। ਲੋ ਜੀ, ਇੱਥੋਂ ਫੋਕਸ ਐਨ ਟਿੱਚ ਦੁਨੀ ਠਾਂ ਲੋਕ ਕਰਤਾ। ਹੁਣ ਦੱਸੋ ਜੀ, ਆ ਗਈ ਨਾ ਬੱਗੀ ਕਬੂਤਰੀ? ਇੱਧਰ ਮਸਾਈਲਾਂ ਜੀ, ਪ੍ਰਿਥਵੀ ਮਸਾਈਲ, ਮਿਸ਼ਨ ਸ਼ਕਤੀ, ਸਾਰੀਆਂ ਮਸਾਈਲਾਂ ਬਣਾਈਆਂ ਹੋਈਆਂ। ਕਈ ਮਸਾਈਲਾਂ ਇਹਨਾਂ ਦੇ ਵਿੱਚੋਂ ਬਣਾਈਆਂ ਸੀਗੀਆਂ ਜੀ ਆਪਣੇ ਏ ਪੀ ਜੇ ਅਬਦੁਲ ਕਲਾਮ ਨੇ, ਜਿਹੜੇ ਆਪਣੇ ਰਾਸ਼ਟਰਪਤੀ ਵੀ ਰਹਿ ਚੁੱਕੇ ਨੇ। ਇੱਧਰ ਬੱਗੀ ਬੱਤਖ, ਬਤਖਾਂ ਹੀ ਨੇ ਜੀ, ਜੂ ਦੇ ਵਿੱਚ ਆ ਗਏ ਆ। ਇਹ ਏ ਪੀ ਜੇ ਅਬਦੁਲ ਕਲਾਮ ਦੱਸ ਰਿਹਾ ਸੀ ਨਾ ਤੁਹਾਨੂੰ ਮੈਂ। ਆਹ ਦੇਖੋ ਜੀ, ਇੱਧਰ ਉਹਨਾਂ ਦਾ ਸਟੈਚੂ ਬਣਿਆ ਹੋਇਆ, ਬੁੱਤ। ਬ੍ਰਹਮੋਸ, ਇਹ ਤਾਂ ਨਿਊਕਲੀਅਰ ਕੈਪੇਬਲ ਮਿਸਾਈਲ ਹੈ ਜੀ ਇਹ ਬ੍ਰਹਮੋਸ। ਇੱਧਰਲੇ ਪਾਸੇ ਹੈਗਾ ਜੀ ਇੱਕ ਪਾਰਕ ਬੱਚਿਆਂ ਦੇ ਖੇਡਣ ਵਾਲਾ, ਝੂਟੇ ਝਾਟੇ ਲੱਗੇ ਹੋਏ ਆ ਜੀ। ਉਹਦੇ ਅੰਦਰ ਜਾਣ ਵਾਲੀ ਕੋਈ ਮੈਨੂੰ ਲੱਗਦਾ ਕੋਈ ਜਗ੍ਹਾ ਹੈਗੀ ਹੈ। ਡਾਇਨੋਮੇਸ਼ਨ ਹਾਲ, ਆਹ ਪਤਾ ਨਹੀਂ ਕੀ ਹੈ, ਮਾੜਾ ਦੇਖਦੇ ਆ ਜੀ। ਮੇਰੇ ਹਿਸਾਬ ਨਾਲ ਆਪਣਾ ਵਜਨ ਆਪ ਹੀ ਚੱਕੋ। Lift yourself, stand on the platform and pull the rope downwards. Observe that you are lifted up. As you pull the rope, the pulley system will multiply your effort into a large upward force that lifts the platform along with you. The ratio of the upward force to the effort is the mechanical advantage derived from the pulley system. Such pulley system is used in cranes for lifting heavy loads. Okay ਜੀ, ਚੱਕ ਕੇ ਦੇਖੀਏ ਫਾਟੇ। ਓਕੇ ਜੀ, ਆ ਰੱਖਿਆ ਕੈਮਰਾ ਉਰਲੇ ਪਾਸੇ। ਲੋ ਜੀ, ਚੱਕ ਕੇ ਦੇਖਦੇ ਹਾਂ ਆਪਣਾ ਵਜਨ ਆਪ ਹੀ। ਚਾਰ ਪੰਜ ਪੁੱਲੀ ਸਿਸਟਮ ਲੱਗੇ ਹੋਏ ਨੇ ਜਿਹਦੇ ਨਾਲ ਉੱਤੇ ਜਾਈ ਜਾਂਦੇ ਆ। ਬਸ ਜੀ ਬਸ।
ਇਹ ਸੀਗਾ ਹਿਸਾਬ ਕਿਤਾਬ ਜੀ ਚੈਨ ਪੁਲੀ ਸਿਸਟਮ ਦਾ। ਥੋੜ੍ਹਾ ਜਿਹਾ ਕੈਮਰਾ ਚਾਲੂ ਕਰਨਾ ਭੁੱਲ ਗਿਆ। ਇੱਥੇ ਤਿੰਨ ਬੰਦੇ ਖੜ੍ਹੇ ਹੋਏ ਸੀਗੇ ਤੇ ਮੈਂ ਬੜਾ ਜ਼ੋਰ ਮਾਰ ਕੇ ਮੈਂ ਚੱਕਤਾ ਸੀ ਤਿੰਨ ਬੰਦਿਆਂ ਨੂੰ। ਉਹ ਘਾਬਰ ਜੇ ਗਏ, ਫਿਰ ਇੱਕ ਨੇ ਤਾਂ ਛਾਲ ਮਾਰਤੀ ਥੱਲੇ ਤੇ ਫਿਰ ਮੈਂ ਵੀ ਹੱਥ ਪੱਲਾ ਛੁਡਾ ਲਿਆ ਜੀ। ਮੈਂ ਕਿਹਾ ਭੱਜੋ ਜਿੰਨੀ ਛੇਤੀ ਭੱਜ ਸਕੋ, ਜੇ ਪੱਲੇ ਪੈ ਗਈ ਗੱਲ ਤਾਂ ਫਿਰ ਕੰਮ ਖਰਾਬ ਹੋ ਜਾਊਗਾ। ਤਕਰੀਬਨ ਤਿੰਨਾਂ ਦਾ ਭਾਰ ਹੋਊਗਾ ਅਰਾਊਂਡ ਡੇਢ ਸੌ ਕਿੱਲੋ ਦੇ ਕਰੀਬ ਕਰੀਬ। ਤਾਂ ਉਹ ਮੈਂ ਐਨ ਚੱਕਤਾ, ਉਹ ਇੱਕ ਭੈਣ ਸੀਗੀ, ਉਹ ਉਹਨੇ ਘਬਰਾ ਕੇ ਛਾਲ ਮਾਰਤੀ ਥੱਲੇ ਤੇ ਮੈਂ ਉਸ ਟਾਈਮ ਹੀ ਭੱਜ ਪਿਆ ਜੀ। ਸਾਰੇ ਪਾਸੇ ਚੈਨ ਪੁਲੀ ਸਿਸਟਮ ਹੀ ਹੈਗਾ। ਇਹ ਪਤਾ ਨਹੀਂ ਕੀ ਹੈ ਜੀ। ਇਹਨਾਂ 'ਚ ਫੇਰ ਆ ਗਿਆ ਜੀ ਆਪਣਾ ਆਹ ਭਾਰ ਭੂਰ ਚੱਕਣ ਵਾਲਾ ਸੌਦਾ ਪੱਤਾ, ਤੇ ਆਹ ਤਕਰੀਬਨ ਵੀਹ ਕਿੱਲੋ ਹੈਗਾ, ਪੁਲੀ ਦੇ ਨਾਲ ਚੱਕਿਆ ਜਾਂਦਾ ਜੀ। ਤੇ ਆਹ ਵੀਹ ਕਿੱਲੋ ਚੱਕਿਆ ਗਿਆ। ਇੱਧਰ ਪਤਾ ਨਹੀਂ ਕਿੰਨਾ ਹੈਗਾ, ਇਹ ਥੋੜ੍ਹਾ ਵੱਧ ਹੋਊਗਾ। ਤੇ ਆਹ ਥੋੜ੍ਹਾ ਜਿਹਾ ਹੋਰ ਭਾਰੀ ਗਾ। ਨਹੀਂ, ਇਹ ਵੀ ਵੀਹ ਕਿੱਲੋ ਆ, ਪਰ ਇਹ ਈਜ਼ੀਲੀ ਚੱਕਿਆ ਜਾਂਦਾ ਹੈ। ਥੋੜ੍ਹਾ ਜ਼ਿਆਦਾ ਹੁੰਦਾ ਫਿਰ ਚੱਕਦੇ। ਇਹਨਾਂ ਨੂੰ ਜਾਣ ਦਿੰਦੇ ਆ ਜੀ ਹੁਣ। ਪਤਾ ਨਹੀਂ ਕਿਹੜੀ ਜਗ੍ਹਾ ਆ ਗਏ ਸਾਇੰਸ ਸਿਟੀ ਜਿਹੀ ਜੀ। ਪੈਸੇ ਦੇ ਕੇ ਭਾਰ ਹੀ ਚੱਕਣਾ ਪੈ ਰਿਹਾ ਜੀ। ਇਸ ਨਾਲ ਵਧੀਆ ਕਿਤੇ ਦਿਹਾੜੀ ਲਾ ਲੈਂਦੇ ਨਾ, ਕੋਈ ਪੰਜ ਸੱਤ ਸੌ ਹਜ਼ਾਰ ਰੁਪਇਆ ਮਿਸਤਰੀ ਦੇ ਨਾਲ, ਕੋਈ ਪੰਜਾਹ ਪੰਜਾਹ ਕਿੱਲੋ ਵਾਲੇ ਬੱਠਲ ਚੱਕ ਲੈਂਦੇ ਤੇ ਵਧੀਆ ਸੱਤ ਅੱਠ ਸੌ ਰੁਪਇਆ ਮਿਲ ਹੀ ਜਾਣਾ ਸੀਗਾ। ਇੱਥੇ ਸੱਤਰ ਰੁਪਏ ਦਿੱਤੇ ਸੀਗੇ ਤੇ ਭਾਰ ਹੀ ਚੱਕੀ ਜਾਂਦੇ ਆ। ਕੋਈ ਚੱਜ ਦੀ ਚੀਜ਼ ਤਾਂ ਦਿਖਦੀ ਨਹੀਂ ਪਈ। ਵਧੀਆ ਗੱਲ ਤਾਂ ਮੈਂ ਸਹੀ ਕਹੀ ਆ ਵੈਸੇ, ਕਿਸੇ ਮਿਸਤਰੀ ਨਾਲ ਲੱਗ ਜਾਂਦੇ ਨਾ ਦਿਹਾੜੀ ਤੇ, ਉਹ ਵੀ ਬੱਠਲ ਚੱਕ ਲੈਂਦੇ ਪੰਜਾਹ ਕੁਇੰਟਲ ਵਾਲਾ ਕੱਟਾ, ਸੀਮਿੰਟ ਦੀ ਬੋਰੀ ਵਾਲਾ, ਤੇ ਸੱਤ ਅੱਠ ਸੌ ਰੁਪਏ ਦੀ ਦਿਹਾੜੀ ਤਾਂ ਉਹ ਹੀ ਪੈ ਜਾਣੀ ਸੀਗੀ। ਇੱਥੇ ਤਾਂ ਭਾਰ ਹੀ ਚੱਕਣੇ ਪੈ ਰਹੇ ਨੇ। ਕੋਈ ਪ੍ਰੀਮੀਅਮ ਚੀਜ਼ ਵਾਸਤੇ ਉਹਦੇ ਅੱਡ ਪੈਸੇ ਲੈ ਲੈਂਦੇ ਨੇ। ਇਹਨਾਂ ਨੇ ਮੈਨੂੰ ਲੱਗਦਾ ਸੱਤਰ ਰੁਪਏ ਸਿਰਫ ਭਾਰ ਚਕਵਾਉਣ ਦੇ ਦਿੱਤੇ ਨੇ। ਇਹਨਾਂ ਸਾਰਿਆਂ ਦੀਆਂ ਟਿਕਟਾਂ ਅੱਡ ਅੱਡ ਨੇ। ਸਪੇਸ ਓਡੀਸੇ ਮੈਰੀਟਾਈਮ ਸੈਂਟਰ ਤੇ ਡਾਇਨਾਮੋਸ਼ਨ ਹਾਲ। ਪੂਰਾ ਐਨ ਸਰਕਲ ਹੋ ਜੂਗੀ, ਕਲਰ ਚੇਂਜ ਕਰੂਗੀ ਕਹਿੰਦੇ ਇਹਨੂੰ ਘੁਮਾਉਣਾ। ਕੁਛ ਨਹੀਂ ਨਜ਼ਰ ਆ ਰਿਹਾ ਜੀ। ਜਾਂ ਤਾਂ ਅਸੀਂ ਅੰਨੇ ਹੋ ਗਏ ਆ ਜਾਂ ਇਹ ਮਿਰਰ ਗੰਦਾ ਹੈ। ਆਹ ਵੀ ਕੁਛ ਨਾ ਕੁਛ ਹੈਗਾ। ਨਿਊਮੈਟਿਕ ਮੇਲ। ਉਹ ਬਾਹਲੀ ਦੂਰ ਵਗ ਗਈ ਓਏ, ਜਾਈ ਜਾਂਦੀ ਹੈ। ਇਹ ਕਰਾ ਕੇ ਆਊ ਬ੍ਰਹਮਾਂਡ ਦਾ ਪੂਰਾ ਸਫ਼ਰ। ਉਹ ਗੇਂਦ ਜੀ ਫੇਰ ਵਾਪਸ ਆ ਗਈ।
ਜਾਣ ਦੋ ਹੁਣ, ਵਿਹਲੀ ਹੈਗੀ ਹੈ ਜੀ। ਇੱਧਰ ਹੈਗਾ ਜੀ ਸਨੇਕ ਪੈਂਡੂਲਮ, ਨੱਪ ਦਿੱਤਾ ਬਟਨ। ਸਾਰੇ ਖਰਾਬ ਹੀ ਹੈਗੇ ਇਹਨਾਂ ਦੇ। ਇਹ ਸਾਰਾ ਸਰ੍ਹੋਂ ਦਾ ਤੇਲ ਡਿੱਗ ਗਿਆ ਇੱਧਰਲੇ ਪਾਸੇ ਆ ਕੇ ਜੀ। ਥੋੜ੍ਹਾ ਜਿਹਾ ਸਪੇਸ ਥੀਏਟਰ ਵੱਲ ਵੀ ਚਲੇ ਜਾਈਏ ਜੀ। ਜਿੱਧਰ ਪੈਸੇ ਵੱਧ ਜਾਂਦੇ ਨੇ ਉਧਰ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ। ਸਪੇਸ ਫਲਾਈਟ ਸਿਮੂਲੇਟਰ, ਬਾਹਲੇ ਪੁੱਠੇ ਸਿੱਧੇ ਪੰਗੇ ਨੇ ਜੀ। India from space, from ancient skies to modern horizon, monitoring pollution and natural emergencies. ਇਹ ਇਹਨਾਂ ਦੇ ਸਾਰਾ ਬਾਹਰਲਾ ਕੰਮ ਆ ਗਿਆ ਜੀ, ਅੰਤਰਿਕਸ਼ਾਂ ਵਾਲਾ ਆਪਣੀ ਜੀ। From ancient skies to modern horizons ਦੀ ਇਹ ਹੁੰਦੀ ਹੈ ਜੀ ਸੈਟਲਾਈਟ। ਆ ਜਿਹੜਾ ਤੁਸੀਂ ਕਾਲਾ ਕਾਲਾ ਜਿਹਾ ਦੇਖ ਰਹੇ ਹੋ, ਇਹ ਹੁੰਦਾ ਸੋਲਰ ਪੈਨਲ, ਜਿਹਦੇ ਨਾਲ ਸਾਰੀ ਦੀ ਸਾਰੀ ਇਹ ਕੰਮ ਕਰਦੀ ਹੈ ਸੈਟਲਾਈਟ। ਤੇ ਸੈਟਲਾਈਟ ਕੀ ਕਰਦੀ ਹੈ? ਇਹ ਸਿਗਨਲ ਭੇਜਦੀ ਹੈ ਜੀ ਧਰਤੀ ਦੇ ਉੱਤੇ। ਇਹ ਹੁੰਦਾ ਰੋਵਰ ਜਿਹੜਾ ਥੱਲੇ ਜਾਂਦਾ ਹੈ ਜੀ, ਤੇ ਸਾਰਾ ਦਾ ਸਾਰਾ ਉੱਥੋਂ ਡਾਟਾ ਕਲੈਕਟ ਕਰਕੇ ਆਪਣੀ ਧਰਤੀ, ਜਿਵੇਂ ਨਾਸਾ ਹੋ ਗਈ, ਅਮਰੀਕਾ ਦੀ ਸਪੇਸ ਏਜੰਸੀ ਇਸਰੋ ਹੋ ਗਈ, ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ, ਉਹਦੇ ਵਿੱਚ ਡਾਟਾ ਸਪਲਾਈ ਕਰਦਾ ਹੈ ਜੀ। ਆਹ ਵੀ ਕੁਛ ਨਾ ਕੁਛ ਹੈਗਾ ਹੈ ਜ਼ਰੂਰ। ਲਾ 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 ਲਾ। ਆ ਬੈਕ ਕਰੀਏ, Back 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 ਨਹੀਂ ਹੋ ਰਿਹਾ। ਡਿਸਪਲੇ ਖਰਾਬ ਹੋ ਗਈ ਹੈ ਜੀ। ਕੋਈ ਰਿਪੇਅਰ ਵਾਲਾ ਬਾਈ ਦੇਖ ਰਿਹਾ ਹੋਏ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਚਲੋ ਜੀ, ਰਹਿਣ ਦਿੰਦੇ ਹਾਂ, ਬਾਹਲੇ ਪੰਗੇ ਕਸੂਤੀ ਮਾਰ ਦੇ ਕਾਰਨ ਬਣਦੇ ਨੇ। ਇੱਧਰਲੇ ਪਾਸੇ ਸੈਟਲਾਈਟ ਦੇ ਕੋਲ ਚੁਲਾਈ ਦਾ ਸਾਗ ਵੀ ਉੱਗ ਗਿਆ ਜੀ। ਚੁਲਾਈ ਹੁੰਦੀ ਨਾ, ਉਹਦਾ ਸਾਗ ਜੀ, ਆਹ ਦੇਖੋ। ਤੇ ਇਹ ਕੋਈ ਵੀ ਆਏ ਤਾਂ ਜ਼ਰੂਰ ਇੱਥੋਂ ਲਿਜਾ ਸਕਦਾ ਤੇ ਸਬਜ਼ੀ ਬਣਾ ਸਕਦਾ ਚੁਲਾਈ ਦਾ ਸਾਗ। ਇੱਧਰ ਕੈਮਰੇ ਦੇ ਬੱਚੇ ਨੱਚ ਰਹੇ ਨੇ ਜੀ। ਜਿਹਦਾ ਜਾਦੂ ਫਿਲਮ 'ਚ ਹੁੰਦਾ ਨਾ, ਐਂ ਕਰਕੇ ਐਂ ਕਰੋ, ਉਧਰੋਂ ਐਂ ਹੋ ਜੀ।
ਨਹੀਂ ਮੰਗਦੀ ਬੇਟਾ ਸਿੱਖ ਲੈ। ਅੱਗੇ।
ਇਹ ਇਹਨਾਂ ਨੇ ਸਫਾਈ ਕਰਨ ਵਾਸਤੇ ਬੁਲਵਾਇਆ ਜੀ, ਐਂ ਹੀ ਕਰੀ ਜਾਂਦੇ ਆ ਸਫਾਈ, ਤੇ ਉਹ ਗਾਂਹ ਉਧਰਲੇ ਪਾਸੇ ਚੱਲੀ ਜਾਂਦਾ ਜੀ। ਲੱਤਾਂ ਲੁੱਤਾਂ ਚੱਕਣ ਨਾਲ ਇਹ ਆਪਾਂ ਇਕੱਠਾ ਕਰ ਸਕਦੇ ਹਾਂ ਜੀ ਸੌਦਾ। ਆਹ ਦੇਖੋ, ਮਾੜੀ ਤਾਂ ਲੱਤ ਚੱਕੀ ਜਾਂਦੀ ਹੈ ਜੀ।
ਨਹੀਂ ਯਾਰ, ਮੇਰੇ ਤੋਂ ਤਾਂ ਨਹੀਂ ਆਇਆ।
ਇਹ ਇਹਨਾਂ ਨੇ ਵਿਹਲਿਆਂ ਕੰਮ ਵਾਸਤੇ ਬੁਲਾ ਲਿਆ ਜੀ ਸਾਨੂੰ। ਵਿਹਲੇ ਨੇ ਆਪ ਨਾਲੇ ਸਾਨੂੰ ਵਿਹਲਾ ਕੀਤਾ ਹੋਇਆ।
ਚੱਲ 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 ਚੱਲ, ਹਾਂ ਵਧੀਆ ਵਧੀਆ, ਖਿੱਚ ਕੇ ਰੱਖ।
ਆ ਫੜੀ ਮਾੜੀ ਜੀ, ਆਓ ਖੇਡੀਏ ਜੀ ਇਹਦੇ ਨਾਲ। ਹੌਲੀ ਹੌਲੀ ਲੈ ਕੇ ਜਾਣਾ ਪੈਂਦਾ, ਸੈਂਸਰ ਹਲੇ ਕਮਜ਼ੋਰ ਹੈ ਇਹਨਾਂ ਦਾ। ਸਾਰਾ ਹੀ ਚੱਕ ਲਈਏ ਸੌਦਾ ਜੀ।
ਚੱਲ ਜਾਂਦੇ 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 ਕੰਮ ਕਰੋ।
ਇਹਨਾਂ ਨੇ ਸਕਰੀਨ ਦੀ ਸਫਾਈ ਕਰਨ ਵਾਸਤੇ ਬੁਲਵਾਇਆ ਜੀ ਸਾਨੂੰ। ਇਹ ਹੋ ਰਹੀ ਹੈ ਜੀ ਸਕਰੀਨ ਦੀ ਸਫਾਈ। ਵਾਹ ਵਾਹ ਸਫਾਈ ਕਰੀ ਜਾਂਦੇ ਸਾਰੇ ਜਿਹੜੇ ਆਈ ਜਾਂਦੇ, ਉਹਨਾਂ ਕੋਲ ਸਫਾਈ ਕਰਵਾਉਂਦੀ ਪਈ ਹੈ ਸਕਰੀਨ ਇਹ। ਅੱਜ ਤਾਂ ਹੁਣ ਮੇਰਾ ਤੁਸੀਂ ਹੱਥ ਦੇਖ ਸਕਦੇ ਹੋ, ਇੱਦਾਂ ਇਹ ਉਹਦੇ ਉੱਪਰ ਸਮਾਨ ਗਿਰਦਾ ਪਿਆ, ਇੱਦਾਂ ਆਪਾਂ ਚੱਕਣਾ ਹੁੰਦਾ ਇੱਦਾਂ। ਇਹ ਆਹ ਦੇਖੋ, ਹਾਂ ਇਹ ਸਕੈਨਰ ਇੱਦਾਂ ਇੱਥੋਂ ਇੱਥੋਂ ਕੈਪਚਰ ਕਰਦਾ ਜੀ। ਸਕੈਨਰ ਫੇਲ ਹੋ ਗਏ ਸਾਡੇ ਵਾਰੀ, ਸਕੈਨਰ ਫੇਲ ਹੋ ਗਏ। ਸਕਰੀਨ ਦੀ ਸਫਾਈ ਪੌਣਾ ਘੰਟਾ ਕਰਵਾ ਕੇ ਤੇ ਕਹਿੰਦੇ ਸਕੈਨਰ ਫੇਲ ਹੋ ਗਏ। ਟਨਲ ਵੜ ਜਾ ਚ। ਰਿਫਲੈਕਸ਼ਨਸ ਇਧਰ ਪੁੱਠੇ ਪਾਸੇ ਲਿਖਿਆ ਹੋਇਆ, ਜਿਵੇਂ ਐਂਬੂਲੈਂਸ ਦਾ ਸ਼ੀਸ਼ੇ ਦੇ ਵਿੱਚ ਆਪਾਂ ਜਦੋਂ ਦੇਖਦੇ ਹਾਂ ਉਲਟਾ ਲਿਖਿਆ ਹੋਇਆ ਸਿੱਧਾ ਨਜ਼ਰ ਆਉਂਦਾ ਸਾਡੇ ਬੈਕ ਮਿਰਰ ਦੇ ਵਿੱਚ, ਉਦਾਂ ਹੀ ਇਹ ਪੁੱਠਾ ਲਿਖਿਆ ਹੋਇਆ ਇਧਰੋਂ ਦੀ ਸਿੱਧਾ ਨਜ਼ਰ ਆਉਂਦਾ ਜੀ। ਰਿਫਲੈਕਸ਼ਨਸ ਵਾਲੇ ਪੁੱਠੇ ਪੰਗੇ ਆ ਗਏ ਆ ਜੀ। ਮਿਰਰ ਮੇਜ਼ ਆਇਆ। ਸੰਦੀਪ, ਸੰਦੀਪ
ਆ ਗਿਆ, ਆ ਗਿਆ ਬਈ, ਆ ਗਿਆ। ਕਿੱਧਰ ਚੱਲਿਆ? ਇਹ ਤਾਂ ਦੇਖ ਕੇ ਨਾ ਉਹ ਸ਼ੀਸ਼ਾ ਤਾਂ ਨਹੀਂ।
ਇਹ ਸਾਡੇ ਲਈ ਕੋਈ ਵੱਡੀ ਚੀਜ਼ ਨਹੀਂ ਹੈਗੀ। ਦੇਖਿਓ ਸਾਰੇ ਵੱਜਦੇ ਫਿਰਦੇ ਨੇ, ਮੈਂ ਇੱਕ ਵਾਰ ਵੀ ਨਹੀਂ ਵੱਜਾਂਗਾ ਇਹਦੇ ਵਿੱਚ। ਇਹਦਾ ਮੈਂ ਦੋ ਮਿੰਟ 'ਚ ਬਾਹਰਲਾ ਪਾਸਾ ਲੱਭ ਲੈਣਾ ਹੈਗਾ। ਕੁਛ ਨਹੀਂ ਹੈਗਾ ਇਹਦੇ ਵਿੱਚ, ਓ ਕੁੱਖ ਨਹੀਂ ਹੈਗਾ ਇਹਦੇ ਵਿੱਚ। ਹੁਣੇ ਤੁਹਾਨੂੰ ਮੈਂ ਦੋ ਮਿੰਟ 'ਚ ਬਾਹਰ ਨਿਕਲ ਕੇ ਵੀ ਦਿਖਾ ਦਾਂਗਾ ਕਿ ਨਹੀਂ ਬਾਈ ਜੀ? ਹੋਰ ਭਾਈ ਕਿਆ ਕरें, ਵਿਹਲੇ ਹੈ। ਇੱਕ ਵਾਰ ਵੀ ਨਹੀਂ ਵੱਜਾਂਗੇ ਵਿੱਚ। ਸਰੀਰ ਥੋੜਾ ਜਿਹਾ ਡਾਊਨ ਜਿਹਾ ਹੋਇਆ ਪਿਆ ਵਾ, ਨਹੀਂ ਤਾਂ ਅਸੀਂ ਵੀ ਪੂਰੇ ਐਨ ਬੋਡੀ ਬਿਲਡਰ ਵਾਲੇ ਕੰਮ ਕਰਦੇ ਹੁੰਦੇ ਸੀ ਕਿਸੇ ਟਾਈਮ ਤੇ। ਆ ਹੁਣੇ ਆਪਾਂ ਬਾਹਰ ਨਿਕਲ ਜਾਣਾ ਇਹਨਾਂ ਚੋਂ।
ਨਿਕਲ ਹੀ ਜਾਈਏ ਬਾਹਰ। ਕੋਈ ਐ ਸਾਡੇ ਲਈ ਤਾਂ ਇਹ ਚੀਜ਼ਾਂ ਬਣੀਆਂ ਹੀ ਨਹੀਂ ਹੋਈਆਂ, ਪੁੱਠੇ ਸਿੱਧੇ ਪੰਗੇ ਜਾਈ। ਆ ਹੁਣ ਸਾਡੀ ਲਾਸ਼ ਬਾਹਰ ਆਏਗੀ ਅੱਧੇ ਸਿਰ ਲਈ, ਬਾਕੀ ਸਰੀਰ ਕਿੱਥੇ ਗਿਆ? ਮੇਰੇ ਹਿਸਾਬ ਨਾਲ ਹੈ ਨਹੀਂਗਾ। ਹਾਂ, ਤੇ ਆ ਤਰਬੂਜੇ ਜਿਹੇ ਨਾਲ ਜੀ ਬਾਹਲੇ ਪੱਕੇ ਚਿਪਕਾਏ ਹੋਏ ਚੰਦਰਿਆਂ ਨੇ। ਚਲੋ ਰਹਿਣ ਦਿੰਦੇ ਆ ਜੀ। ਇਹ ਵੀ ਕੋਈ ਬੜੀ ਘੈਂਟ ਚੀਜ਼ ਨਜ਼ਰ ਆਉਂਦੀ ਹੈ ਜੀ। ਇਹ ਘਟਾਤਾ, ਇਧਰੋਂ ਮੈਂ ਹੀ ਨਜ਼ਰ ਆ ਰਿਹਾ। ਘਟਾਈ ਜਰਾ ਆਪਣੇ ਵੱਲ ਦਾ ਘਟਾ ਆ ਦੇ, ਮੈਂ ਇਧਰੋਂ ਘਟਾਤਾ, ਇਹ ਨਜ਼ਰ ਆ ਰਿਹਾ ਜੀ। ਇਧਰੋਂ ਮੈਂ ਵਧਾਉਂਗਾ, ਫਿਰ ਮੈਂ ਨਜ਼ਰ ਆਉਣ ਲੱਗ ਜਾਊਂਗਾ। ਇਹ ਹੁੰਦੇ ਨੇ ਜੀ ਕਲੇਡੀਓਸਕੋਪ। ਚਲੋ ਜੀ, ਇੱਥੋਂ ਚੱਲਦੇ ਹਾਂ ਅਸੀਂ ਤੇ ਹੁਣ ਇਸ ਤੋਂ ਬਾਅਦ ਅਸੀਂ ਕਿਤੇ ਹੋਰ ਜਾਵਾਂਗੇ ਜੀ। ਫਲੋਟਿੰਗ ਮਿਰਰ, ਕੁਛ ਨਹੀਂ ਹੋ ਰਿਹਾ। ਸ਼ੀਸ਼ੇ ਜਿਹੇ ਦੇਖ ਲੈਣੇ। ਹੁਣ ਚੱਲ ਜਾਂ ਜੀ, ਚੱਲਦੇ ਹਾਂ ਜੀ ਥੱਲੇ ਵੱਲ ਨੂੰ, ਹੋਰ ਕੋਈ ਚੀਜ਼ ਦੇਖਣ ਚੱਲਦੇ ਹਾਂ। ਇੱਧਰਲੇ ਪਾਸੇ ਟਾਈਮ ਮਸ਼ੀਨਾਂ ਨੇ। ਇਹ ਤਾਂ ਫਿਰ ਆਪਾਂ ਆਪਣੇ ਹਿਸਾਬ ਨਾਲ ਘੁਮਾਈਏ ਤਾਂ ਬਾਹਲਾ ਘੁਮਾ ਦਾਂਗੇ।
ਚੱਲ ਚੱਲ ਨੀਤੂ ਭਾਈ, ਘੁਮਾ ਘੁਮਾ। ਇਹ ਅੰਦਰ ਘੁਮਾਈ ਜਾਵਾਂਗੇ ਕੋਮ ਨੂੰ ਸਕਰੀਨ ਤੇ। ਨੀਤੂ ਭਾਈ, ਰੋਕੀ ਇਹਨੂੰ।
ਇਹ ਗੇਂਦ ਉਡਾਉਣ ਵਾਲੀ ਮਸ਼ੀਨ ਜੀ, ਹਵਾ ਦੀ ਚੱਲਦੀ ਹੈ। ਇਹ ਗੋਲ ਕਰਨਾ ਹੈ, उसके ऊपर पैर रखना होगा शायद। ਵਿੱਚ ਘਰ ਇਹਨਾਂ ਨੇ ਕੂਲਰ ਲਾਏ ਹੋਏ ਨੇ। ਇਹ ਚੱਕਿਆ ਜਾਊਗਾ ਲਿਫਟ ਜੀ, ਜਿਵੇਂ ਇੱਧਰ ਵੀ ਕੂਲਰ ਜਿਹਾ ਲੱਗਿਆ ਹੋਇਆ, ਚੱਕਿਆ ਗਿਆ। ਇਹ ਉਹ ਨੇ ਜੀ ਜਹਾਜ਼ ਦੇ ਪੱਖੇ ਜੀ, ਵਿੰਗਸ। ਇਹ ਚੱਲ ਨਹੀਂ ਰਿਹਾ, ਨਹੀਂ ਚੱਲ ਰਿਹਾ ਜੀ। ਕਈ ਕਈ ਚੱਲਦੇ ਨੇ, ਕਈ ਕਈ ਨਹੀਂ ਚੱਲਦੇ।
ਇਹ ਹੁਣ ਚੱਲਿਆ, ਹਵਾ ਬਾਹਲੀ ਤੇਜ਼ ਆਉਣ ਲੱਗ ਗਈ। ਉਹ ਸੜਨ ਦੀ ਸਮੈਲ ਆ ਗਈ, ਪਰੇ ਹੋ ਜੀ, ਐਵੇਂ ਪੱਲੇ ਨਾ ਪੈ ਜੇ ਕੁਛ। ਇਹ ਛੱਲੇ, ਹੁੱਕਾ ਜਿਹੜੇ ਪੀਂਦੇ ਨੇ ਉਹਨਾਂ ਦੇ ਛੱਲੇ ਬਣਾਉਣ ਵਾਲਾ ਜੀ ਇਹ। ਚੱਲ ਪਿਆ। ਇਹ ਲੀਵਰ ਖਿੱਚੋ ਤਾਂ ਬੁਲਬੁਲੇ ਫੁੱਲਣਗੇ ਜੀ। ਇਹਨਾਂ ਨੇ ਜ਼ੋਰ ਲਵਾਉਣ ਲਈ ਬੁਲਾਇਆ, ਇਹ ਜਿੰਮ ਨਾ ਚਲੇ ਜਾਂਦੇ। ਇਹ ਹੈ ਜੀ ਨਿਊਮੈਟਿਕ ਕੈਰਮ ਬੋਰਡ। ਪਹਿਲੇ ਬਟਨ ਦੱਬੋ, ਫਿਰ ਉਸ ਤੋਂ ਬਾਅਦ ਇੱਦਾਂ ਇੱਦਾਂ ਚਲਾਓ। ਇਹ 'ਚੋਂ ਹਵਾ ਨਿਕਲਦੀ ਹੈ ਜੀ। ਇਹ ਚਲੋ ਜੀ, ਇਹ ਕੋਈ ਸਾਊਂਡ ਵਾਲੀ ਮਸ਼ੀਨ ਹੈ। ਟੋਰਨੈਡੋ। ਹੁਣ ਆਏਗਾ ਵੀ ਹਿਊਮਿਡੀਫਾਇਰ ਲੱਗੇ ਹੋਏ ਹੈ ਜੀ। ਉਹ ਆ ਤਾਂ ਰਿਹਾ ਨਹੀਂ ਟੋਰਨੈਡੋ। Spinning vane. ਇਹੀ ਸੀ ਜੀ ਜੋ ਵੀ ਸੀ ਸਾਇੰਸ ਸਿਟੀ। ਹੁਣ ਚੱਲਦੇ ਹਾਂ ਜੀ, ਬਾਹਲਾ ਟਾਈਮ ਹੋ ਗਿਆ। ਡਿਫਾਈਂਗ ਗ੍ਰੈਵਿਟੀ।
ਚਲੋ ਇੱਥੋਂ ਚੱਲਦੇ ਹਾਂ ਜੀ ਹੁਣ, ਤੇ ਹੁਣ ਚੱਲਦੇ ਹਾਂ ਜੀ ਸਿੱਧਾ ਆਪਾਂ ਘਰ ਵੱਲ ਨੂੰ। ਬਾਹਲਾ ਇੱਥੇ ਸਾਇੰਸ ਦੇ ਨਾਲ ਆਪਾਂ ਪੰਗੇ ਪੁੰਗੇ ਲੈ ਲਏ ਹੈ, ਹੋਰ ਸਾਇੰਸ ਸਾਡੇ ਨਾਲ ਪੰਗੇ ਲਵੇ ਉਹਦੇ ਨਾਲੋਂ ਪਹਿਲੇ ਚਲੇ ਜੰਨੇ ਆ ਜੀ। ਸਾਰਾ ਕੁਝ ਦੇਖ ਲਿਆ, ਇੱਕ ਆ ਪਿਆਨੋ ਜਿਹਾ ਰਹਿ ਗਿਆ ਸੀਗਾ, ਉਹਦੇ ਤੇ ਵੀ ਚੱਲ ਕੇ ਦੇਖ ਲੈਂਦੇ ਆ। ਆਹ ਇੱਕ ਪੈਡਲ ਮਾਰਨ ਵਾਲੀ ਚੀਜ਼ ਹੈ ਜੀ, ਇਹਦੇ ਨਾਲ ਆ ਗੇਂਦ ਜੀ ਉੱਤੇ ਜਾਊਗੀ ਤੇ ਆ ਹੁਣ ਬਾਈ ਮਾਰੂਗਾ, ਫਿਰ ਆਊਗੀ ਮੇਰੀ ਵਾਰੀ। ਮਾੜਾ ਬਾਈ ਨੂੰ ਕਵਾਂਗੇ ਸਾਡੀ ਵੀਡੀਓ ਬਣਾ, ਦੇਖਦੇ ਹਾਂ ਆਪਾਂ ਕਿੰਨੇ ਉੱਪਰ ਲੈ ਕੇ ਜਾ ਪਾਉਂਦੇ ਹਾਂ। ਕਹਿੰਦੇ ਨੇ ਜਿੰਨੀ ਤੇਜ਼ ਪੈਡਲ ਹੋਣਗੇ ਉਨੀ ਉੱਤੇ ਜਾਏਗੀ। ਇਹ ਇੱਕ ਵਾਰ ਮੈਂ ਮਾਰ ਲੂੰ, ਫਿਰ ਆਪ ਮਾਰ ਲੈਣਾ, ਠੀਕ ਹੈ? ਤੇ ਮੈਂ ਕਿਹਾ ਮਾਰ ਕੇ ਦੇਖੀਏ ਜੀ ਪੈਡਲ ਕਿੰਨਾ ਜ਼ੋਰ ਖਾਂਦੇ ਨੇ। ਤੇ ਇਹਨਾਂ ਨੇ ਪੰਗਾ ਵੀ ਸਾਈਕਲਿਸਟ ਵਾਲਿਆਂ ਨਾਲ ਲੈ ਲਿਆ ਜੀ। ਪੁੱਤ ਦਿਖਾਨੇ ਆ ਜੀ ਜ਼ੋਰ ਲਾ ਕੇ ਇੱਕ ਵਾਰੀ।
ਨਾ ਨਾ ਤਾ ਉਠবে ਨਾ, ਫੋਰਸ ਮਾਰতে হবে, তার উঠবে।
ਤੇ ਬਾਈ ਹੁਣ ਅਸੀਂ ਮਾਰਨ ਲੱਗੇ ਹਾਂ ਪੈਡਲ, ਦੇਖਦੇ ਹਾਂ ਆਪਾਂ ਕਿੰਨੀ ਉੱਪਰ ਤੱਕ ਲੈ ਕੇ ਜਾ ਸਕਦੇ ਹਾਂ। ਬਾਹਲੇ ਪੰਗੇ ਜੇ ਲੈ ਲਏ। ਤੇ ਹੁਣ ਚਲੋ ਜੀ ਗੱਡੀ ਕੰਨੀ ਚੱਲਦੇ ਹਾਂ ਤੇ ਚੱਲਦੇ ਹਾਂ ਇੱਥੋਂ ਦੀ। ਹੋ ਗਿਆ ਅੱਜ ਦਾ ਸਾਇੰਸ ਸਿਟੀ ਦਾ ਟੂਰ।
ਇਹ ਉੱਪਰ ਚੱਲਦਾ ਜੀ, ਚੜਾਈ ਚੜ ਜਾਏਗਾ ਇਹ। ਗੇਅਰ ਢਿੱਲਾ ਪੈ ਗਿਆ। ਐਗਜ਼ਿਟ। ਬਹਿ ਗਏ ਜੀ ਵਾਪਸ ਗੱਡੀ ਦੇ ਵਿੱਚ ਤੇ ਹੁਣ ਚਲੋ ਜੀ ਵਾਪਸ ਚੱਲਦੇ ਹਾਂ ਗੁਰੂ ਘਰ ਵਾਲੀ ਸਾਈਡ। ਸਾਹਮਣੇ ਪਾਸੇ ਜੀ ਗੁਰੂ ਘਰ ਤੇ ਆ ਗਏ ਆ ਜੀ। ਥੋੜੀ ਤਬੀਅਤ ਖਰਾਬ ਹੋ ਗਈ ਜੀ ਇੱਕੋਦਮ, ਤੇ ਬਸ ਹੁਣ ਜਾ ਕੇ ਥੋੜੀ ਦੇਰ ਰੈਸਟ ਕਰਦੇ ਆ, ਕਿਉਂਕਿ ਕੱਲ ਅੰਡਾਮਾਨ ਵੀ ਜਾਣਾ ਹੈ, ਆਂਡਿਆਂ ਵਾਲੀ।
ਆ ਕੇ ਫਿਰ ਅਸੀਂ ਗੁਰੂ ਘਰ ਹੀ ਪੈ ਗਏ ਸੀਗੇ ਅਤੇ ਥੋੜ੍ਹੀ ਤਬੀਅਤ ਖਰਾਬ ਹੋ ਗਈ ਸੀ, ਜਿਹਦੇ ਕਰਕੇ ਅਸੀਂ ਕੁਛ ਵੀ ਨਹੀਂ ਕਰ ਪਾਏ ਜ਼ਿਆਦਾ ਤੋਂ ਜ਼ਿਆਦਾ ਐਕਸਟਰਾ। ਅਤੇ ਹੁਣ ਅੱਜ ਦਾ ਜਿਹੜਾ ਦਿਨ ਹੈਗਾ, ਅਸੀਂ ਅੰਡਾਮਾਨ ਜਾਵਾਂਗੇ। ਸਵੇਰੇ ਸਵੇਰੇ ਸਾਢੇ ਚਾਰ ਵਜੇ ਦਾ ਟਾਈਮ ਹੋ ਗਿਆ। ਇੱਦਾਂ ਹੀ ਇਸ ਵਲੋਗ ਨੂੰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਦਾਂ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ, ਅਗਰ ਨੈੱਟ ਮਿਲ ਗਿਆ ਤਾਂ, ਨਹੀਂ ਤਾਂ ਫਿਰ ਰੱਬ ਰਾਖਾ। ਪੰਜ ਦਿਨ ਹੁਣ ਵੀਡੀਓ ਨਹੀਂ ਆਏਗੀ। ਬਣੇ ਰਹੋ ਇੱਦਾਂ ਵਲੋਗ ਦੇ ਨਾਲ, ਤਦ ਤੱਕ ਮੇਰੀ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਬੋਲ।
Nishu Hiker.